ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਦੇ ਸੀ ਕਿ ਸਾਡੇ ਲਈ ਤਾਂ ਕੋਈ ਆਜ਼ਾਦੀ ਨਹੀਂ, ਅਸੀਂ ਤਾਂ ਗ਼ੁਲਾਮ, ਇਹਨਾਂ ਦੇ ਸਾਲ ਕੁ ਬਾਅਦ ਚਲੂਣੇ ਲੜਦੇ ਹੁੰਦੇ ਆ। ਤੇ ਅੱਜ ਉਹ ਕੀੜਾ ਜਿਹੜਾ ਅੰਦਰ ਬੁੜਕਦਾ ਸੀ ਉਹ ਮਰ ਗਿਆ ਹੋਣਾ। ਝੰਡੀਆਂ ਝੁੰਡੀਆਂ ਕਾਲੀਆਂ ਲੈਤੀਆਂ ਪਹਿਲਾਂ ਤੇ ਸੜਕਾਂ ਤੇ ਵਿਰੋਧ ਬਾਦ ਕਰਕੇ ਹੁਣ ਬਹਿ ਜਾਣਗੇ ਸਾਲ ਭਰ। ਅੱਛਾ, ਜਿਹੜੀ ਸਰਕਾਰ ਨੂੰ ਕਹਿੰਦੇ ਨੇ ਵੀ ਸਾਨੂੰ ਗ਼ੁਲਾਮ ਬਣਾ ਕੇ ਰੱਖਿਆ, ਹੁਣ ਪੂਰਾ ਸਾਲ ਉਸੇ ਸਰਕਾਰ ਦੀਆਂ ਜਿਹੜੀਆਂ ਫੈਸਿਲਿਟੀਆਂ ਨੇ ਉਹਦਾ ਪੂਰਾ ਫਾਇਦਾ ਲੈਣਗੇ। ਪੂਰਾ ਪੈਨਸ਼ਨਾਂ ਵੀ ਲੱਗੀਆਂ ਹੋਈਆਂ ਨੇ ਤੇ ਕਣਕਾਂ ਵਗੈਰਾ ਮਿਲਦੀਆਂ ਨੇ, ਲੋਨ ਵਗੈਰਾ ਚੱਕਣਾ ਹੁੰਦਾ ਹੈ, ਬੈਂਕਾਂ ਤੋਂ ਕਰਜ਼ੇ ਲਏ ਹੋਏ ਹੈ। ਤੇ ਚਲੋ ਹੋਰ ਨਹੀਂ ਮੈਂ ਗੱਲ ਕਹਿਣੀ, ਪਰ ਇਹ ਕੌਣ ਨੇ ਲੋਕ? ਕੋਈ ਤਾਂ ਜਿਹੜੇ ਖਾਲਿਸਤਾਨੀ ਨੇ, ਇਹਨਾਂ ਦੇ ਕੀੜਾ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਦਿਮਾਗ ਵਿੱਚ ਵੀ ਅਸੀਂ ਗ਼ੁਲਾਮ ਆ। ਦੋ ਕੁ ਇੱਥੇ ਫਿਰਦੇ ਆ ਪੰਜਾਬ ਦੇ ਵਿੱਚ, ਸੱਚ ਇੱਕ ਤਾਂ ਜੇਲ੍ਹ 'ਚ ਬੈਠਾ ਡਿਬਰੂਗੜ੍ਹ, ਉਹ ਪਹਿਲਾਂ ਲੈ ਕੇ ਪੰਦਰਾਂ ਵੀਹ ਬੰਦੂਕੜੀਆਂ ਘੁੰਮਦਾ ਹੁੰਦਾ ਸੀ ਇੱਥੇ, ਪੰਜ ਸੱਤ ਗੱਡੀਆਂ ਲੈ ਲੈਣੀਆਂ, ਰੌਂਦਾਂ ਵਾਲਾ ਪਟਾ ਜਿਉਣੇ ਮੋੜ ਵਾਂਗੂ ਉੱਪਰ ਦੀ ਪਾ ਲੈਣਾ। ਜਦੋਂ ਪੰਗਾ ਲੈ ਲਿਆ ਫਿਰ ਫੜ ਕੇ ਪੁਲਿਸ ਨੇ ਦਿੱਤਾ ਅੰਦਰ। ਜਦੋਂ ਆਜ਼ਾਦ ਸੀ ਉਦੋਂ ਗ਼ੁਲਾਮ ਗ਼ੁਲਾਮ ਕਹਿੰਦਾ ਰਿਹਾ, ਤੇ ਹੁਣ ਵਾਲੇ ਨੇ ਪਟਾ ਪਾ ਕੇ ਗ਼ੁਲਾਮ ਬਣਾ ਕੇ ਡਿਬਰੂਗੜ੍ਹ ਬੰਦ ਕਰਤਾ। ਹੁਣ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ। ਹੁਣ ਇਹਨਾਂ ਨੂੰ ਛਿੱਤਰਾਂ ਦੀ ਘਾਟ ਕਹੋਗੇ ਜਾਂ ਕੋਈ ਨਸ਼ੇ ਪੱਤੇ ਦੀ ਬਾਅਦ ਘਾਟ ਹੋ ਗਈ, ਦਿਮਾਗੀ ਤੌਰ ਤੇ ਪਰੇਸ਼ਾਨੀ ਹੋ ਗਈ, ਕੀ ਕਹੋਗੇ? ਜਦੋਂ ਤਾਂ ਸ਼ਰੇਆਮ ਇੱਥੇ ਨਗਰ ਕੀਰਤਨ ਕਰਦੇ ਸੀ, ਜਾਣੀ ਕਿ ਜਿਹਦੇ ਮਰਜ਼ੀ ਫੜ ਕੇ ਚਾਰ ਛਿੱਤਰ ਫੇਰ ਦਿਓ, ਉਦੋਂ ਤਾਂ ਕਹਿੰਦੇ ਅਸੀਂ ਗ਼ੁਲਾਮ। ਜਦੋਂ ਪੰਗਾ ਲੈ ਬੈਠੇ, ਅਜਨਾਲੇ ਥਾਣੇ ਤੇ ਹਮਲਾ ਕਰਤਾ ਤੇ ਪੁਲਿਸ ਨੇ ਲਾ ਕੇ ਐਨ ਐਸ ਏ ਡਿਬਰੂਗੜ੍ਹ ਠੋਕ ਕੇ, ਤੇ ਹੁਣ ਕਹਿੰਦੇ ਸਾਨੂੰ ਆਜ਼ਾਦੀ ਚਾਹੀਦੀ ਹੈ। ਹੁਣ ਕੀ ਕਹੋਗੇ ਇਹਨਾਂ ਲੋਕਾਂ ਨੂੰ? ਇਦਾਂ ਹੀ ਕੁਝ ਕੁ ਬੈਠੇ ਨੇ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਆਸਟ੍ਰੇਲੀਆ ਵਿੱਚ ਬੈਠੇ ਆ, ਉਹ ਵੀ ਕਹਿੰਦੇ ਅਸੀਂ ਗ਼ੁਲਾਮ। ਬੈਠੇ ਬਾਹਰਲੇ ਮੁਲਕਾਂ ਵਿੱਚ ਹੈ ਤੇ ਗ਼ੁਲਾਮ ਸਾਨੂੰ ਕਹਿੰਦੇ ਭਾਰਤ ਨੇ ਬਣਾਇਆ ਹੋਇਆ।
ਮਤਲਬ ਇੱਕ ਸਾਲ ਬਾਅਦ ਨਾ ਇਹਨੇ ਖੁਰਕ ਹੁੰਦੀ ਹੁੰਦੀ ਹੈ, ਤੇ ਜੇ ਤਾਂ ਚਾਰ ਛਿੱਤਰ ਪੈ ਜਾਣ ਫਿਰ ਤਾਂ ਖੁਰਕ ਪਹਿਲਾਂ ਹੀ ਹਟ ਜਾਂਦੀ ਹੈ, ਤੇ ਨਹੀਂ ਫਿਰ ਸਾਲ ਬਾਅਦ ਨਹਾ ਨੂਹ ਕੇ ਸੁਰਤ ਆ ਜਾਂਦੀ ਹੈ। ਤੇ ਬਸ ਹੁਣ ਇੱਕ ਸਾਲ ਵੇਟ ਕਰਨਗੇ, ਦੁਬਾਰਾ ਫੇਰ ਉਹ ਕੀੜਾ ਵੱਡਾ ਹੋ ਜੂ, ਖੁਰਕ ਲੜੂ, ਫੇਰ ਕਹਿਣਗੇ ਅਸੀਂ ਗ਼ੁਲਾਮ, ਸਾਡਾ ਤਾਂ ਉਜਾੜ ਹੈ ਜੀ, ਸਾਡੀ ਕਾਹਦੀ ਆਜ਼ਾਦੀ ਹੈ। ਆ ਵੱਡੇ ਵੱਡੇ ਜਿਹੜੇ ਪ੍ਰਚਾਰਕ ਕਥਾ ਕਰਦੇ ਨੇ ਗੁਰਦੁਆਰੇ ਵਿੱਚ ਬਹਿ ਕੇ ਵੀ, ਅੱਜ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਵੀ ਕਹੀ ਗਏ ਕਿ ਅਸੀਂ ਗ਼ੁਲਾਮ, ਅਸੀਂ ਗ਼ੁਲਾਮ। ਵੀ ਜਿਹੜਾ ਬੰਦਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਦਾ, ਕਥਾ ਕਰਦਾ, ਜੋ ਚਾਹਵੇ ਬੋਲੀ ਜਾਵੇ, ਉਹ ਗ਼ੁਲਾਮ ਹੈ। ਗੁਰਦੁਆਰੇ ਵਿੱਚ ਬੈਠ ਕੇ ਤੁਸੀਂ ਸਪੀਕਰਾਂ ਦੇ ਵਿੱਚ ਇਹ ਬਾਹਾਂ ਉਲਾਰ ਉਲਾਰ ਕੇ ਕਹੋ ਕਿ ਅਸੀਂ ਗ਼ੁਲਾਮ ਹਾਂ, ਇਹਦਾ ਮਤਲਬ ਤੁਹਾਨੂੰ ਉਸੇ ਵਕਤ ਅਰੈਸਟ ਕਰ ਲਏ ਸਰਕਾਰ, ਤੁਹਾਨੂੰ ਫੜ ਕੇ ਜੇਲ੍ਹ ਸੁੱਟੇ, ਫਿਰ ਪੁੱਛੇ ਵੀ ਹੁਣ ਆਜ਼ਾਦ ਹੋ। ਮਤਲਬ ਐਡਾ ਵੱਡਾ ਢੋਂਗ ਕਰਦੇ ਨੇ ਇਹ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਨੌਜਵਾਨੀ ਨੂੰ, ਯੂਥ ਨੂੰ ਭੜਕਾਉਣ ਵਾਸਤੇ ਇਹਨਾਂ ਦੀਆਂ ਕਰਤੂਤਾਂ ਨੇ। ਅੱਛਾ, ਹੁਣ ਮੈਂ ਲਾਸਟ ਗੱਲ ਕਹਿਣੀ ਹੈ ਵੀ ਅਸੀਂ ਪੂਰੇ ਭਾਰਤ ਵਿੱਚ ਆਜ਼ਾਦ ਹਾਂ ਜੀ, ਸਾਨੂੰ ਕੋਈ ਨਹੀਂ ਗ਼ੁਲਾਮ ਬਣਾਉਂਦਾ, ਨਾ ਅਸੀਂ ਗ਼ੁਲਾਮ ਬਣਦੇ ਹਾਂ। ਤੇ ਜਿਹਨੂੰ ਪ੍ਰੋਬਲਮ ਹੈਗੀ ਆ ਵੀ ਅਸੀਂ ਭਾਰਤ ਵਿੱਚ ਗ਼ੁਲਾਮ ਆ, ਸਾਨੂੰ ਆਜ਼ਾਦੀ ਚਾਹੀਦੀ ਹੈ, ਜਾਂ ਤਾਂ ਪਾਕਿਸਤਾਨ ਟੱਪ ਜਾਓ, ਬੰਗਲਾਦੇਸ਼ ਚਲੇ ਜਾਓ, ਕੁਛ ਬਾਹਰ ਬੂਰ ਨਿਕਲ ਗਏ ਤੁਸੀਂ ਇੱਥੋਂ ਠੱਗੀਆਂ ਠੋਰੀਆਂ ਕਰਕੇ। ਜਿਨ੍ਹਾਂ ਦੇ ਹਲੇ ਵੀ ਕੀੜਾ ਹੈ ਵੀ ਅਸੀਂ ਗ਼ੁਲਾਮ ਆ, ਉਹਨੂੰ ਬੇਨਤੀ ਹੈ ਵੀ ਆਪਣਾ ਤੁਸੀਂ ਜੋੜਾ ਜੁੱਤੀ ਚੱਕੋ ਤੇ ਚੱਕ ਕੇ ਭਾਰਤ ਛੱਡ ਕੇ, ਪੰਜਾਬ ਛੱਡ ਕੇ ਚਲੇ ਜਾਓ। ਜਿੱਥੇ ਤੁਹਾਨੂੰ ਆਜ਼ਾਦੀ ਮਿਲਦੀ ਹੈ ਉੱਥੇ ਜਾ ਕੇ ਰਹਿ ਲਓ ਤੁਸੀਂ। ਕਿਉਂ ਤੁਸੀਂ ਸਾਲ ਕੁ ਬਾਅਦ ਜਲੂਸ ਕੱਢਣਾ ਹੁੰਦਾ? ਕਾਲੀਆਂ ਝੰਡੀਆਂ ਲੈ ਲੈਣਗੇ, ਜਾਂ ਤਾਂ ਮੋਦੀ ਮੁਰਦਾਬਾਦ, ਜੇ ਕਾਂਗਰਸ ਦੀ ਸਰਕਾਰ ਹੋਊ ਤਾਂ ਸੋਨੀਆ ਗਾਂਧੀ ਮੁਰਦਾਬਾਦ, ਰਾਹੁਲ ਗਾਂਧੀ ਮੁਰਦਾਬਾਦ, ਹੁਣ ਮੋਦੀ ਦੀ ਸਰਕਾਰ ਹੈ, ਹੁਣ ਮੋਦੀ ਮੁਰਦਾਬਾਦ, ਭਾਰਤ ਸਰਕਾਰ ਮੁਰਦਾਬਾਦ, ਤਿਰੰਗੇ ਝੰਡੇ ਨੂੰ ਪੈਰਾਂ ਵਿੱਚ ਰੋਲੀ ਜਾਣਗੇ। ਜਾਣੀ ਕਿ ਇਹ ਉਹ ਸਿਰ ਫਿਰੇ ਲੋਕ ਨੇ ਜਿਨ੍ਹਾਂ ਨੂੰ ਇਸ ਵਕਤ ਜੁੱਤੀਆਂ ਦੀ ਘਾਟ ਹੈ, ਹੋਰ ਕੁਛ ਨਹੀਂ। ਔਰ ਜੇ ਕਿਤੇ ਘਰੇ ਜਨਾਨੀ ਫੜ ਕੇ ਕੁੱਟਦੇ ਇਹਨਾਂ ਦੀ, ਫਿਰ ਵਧੀਆ ਰਹਿੰਦੇ ਆ, ਫਿਰ ਬਾਹਰ ਬੋਲਣ ਜੋਗੇ ਨਹੀਂ। ਹੁਣ ਜਿਹੜੇ ਖਾਲਿਸਤਾਨੀ ਹੈ, ਮੈਨੂੰ ਕਈਆਂ ਬੀਬੀਆਂ ਨੇ ਫੋਨ ਕੀਤਾ, ਕਹਿੰਦੀਆਂ ਸਾਡੇ ਬੰਦੇ ਕੋਈ ਸੁਧਰੇ ਆ, ਕਹਿੰਦੀ ਅਸੀਂ ਘਰੇ ਛਿੱਤਰ ਪਰੇਡ ਕਰਦੇ ਹਾਂ ਹੁਣ ਇਹਨਾਂ ਦੀ, ਕਿਉਂਕਿ ਮੇਰੀ ਗੱਲਬਾਤ ਸੁਣਦੀਆਂ ਨੇ ਬੀਬੀਆਂ। ਉਹ ਕਹਿੰਦੀਆਂ ਅਸੀਂ ਜਦੋਂ ਖੇਤ ਲੈ ਜਾਂਦੀਆਂ, ਜੇ ਉੱਥੇ ਸਾਨੂੰ ਕਹੋ ਨਾ ਵੀ ਗ਼ੁਲਾਮ, ਕਹਿੰਦੇ ਸਾਡੇ ਕੋਲ ਡੰਡੇ ਵਧੀਆ ਹੁੰਦੇ, ਉੱਥੇ ਢਾਹ ਕੇ ਕੁੱਟਦੀਆਂ, ਕਹਿੰਦੇ ਫਿਰ ਅਸੀਂ ਉਸੇ ਡੰਡੇ ਨਾਲ ਕੁੱਟਦੀਆਂ ਜਿਹੜੀਆਂ ਡੰਡੇ ਜਿਹੜੇ ਡੰਡੇ ਵਿੱਚ ਕਹਿੰਦੇ ਝੰਡਾ ਪਾਉਂਦੇ ਆ। ਹੁਣ ਬਹੁਤੇ ਅਮਰੀਕਾ ਵਾਲੇ ਤਾਂ ਚੁੱਪ ਕਰੇ ਥੋੜ੍ਹਾ ਜਿਹਾ ਵੀ ਅਸੀਂ ਗ਼ੁਲਾਮ ਗ਼ੁਲਾਮ ਕਹਿਣੋਂ ਹਟ ਗਏ, ਕਿਉਂਕਿ ਬੀਬੀਆਂ ਨੂੰ ਪਤਾ ਲੱਗ ਗਿਆ ਵੀ ਇਹ ਹਰਾਮਖੋਰੀਆਂ ਕਰਦੇ ਆ।
ਤੇ ਆਜ਼ਾਦੀ ਦਿਵਸ ਸਾਲ ਬਾਅਦ ਅਸੀਂ ਮਨਾਉਂਦੇ ਹਾਂ ਜੀ। ਪੂਰਾ ਭਾਰਤ ਆਜ਼ਾਦ ਹੈ। ਸੁਤੰਤਰਤਾ ਤੋਂ ਭਾਵ ਹੀ ਹੁੰਦਾ ਵੀ ਅਸੀਂ ਗੱਲ ਕਹਿ ਸਕਦੇ ਹਾਂ ਔਰ ਸਾਨੂੰ ਬੋਲਣ ਦਾ ਅਧਿਕਾਰ ਹੈ। ਸੁਤੰਤਰਤਾ ਤੋਂ ਭਾਵ ਹੀ ਹੁੰਦਾ ਸਾਡੀ ਸੋਚ ਆਜ਼ਾਦ ਹੋਣੀ ਚਾਹੀਦੀ ਹੈ। ਸਾਡੇ ਕੋਲੇ ਬੋਲਣ ਦਾ ਅਧਿਕਾਰ ਹੈ, ਪਰ ਇਕੱਲਾ ਅਧਿਕਾਰ ਨਹੀਂ, ਬੋਲਣ ਦੀ ਹਿੰਮਤ ਵੀ ਰੱਖੋ। ਜੋ ਮਰਜ਼ੀ ਬੋਲੋ ਤੁਸੀਂ, ਕਿਸੇ ਨੂੰ ਗੱਲ ਕਹਿਣੀ ਹੈ ਕਹਿ ਸਕਦੇ ਹੋ, ਪਰ ਕੋਈ ਮੂੰਹ ਸਿਰ ਹੋਵੇ ਉਹਦਾ, ਕੋਈ ਤੱਤ ਸਬੂਤ ਹੋਵੇ, ਐਵੇਂ ਗਾਲਾਂ ਨਾ ਕੱਢੋ। ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਜਿਹੜਾ ਵੀ ਲੀਡਰ ਇੱਥੇ ਭਾਰਤ ਨੂੰ ਜਾਂ ਕਿਸੇ ਸੂਬੇ ਨੂੰ ਬਰਬਾਦ ਕਰਦਾ, ਕੋਈ ਗਲਤ ਕੰਮ ਕਰਦਾ, ਉਹਦੇ ਬਾਰੇ ਆਪਾਂ ਖੁੱਲ੍ਹ ਕੇ ਬੋਲੇ, ਜਿਹੜਾ ਮਰਜ਼ੀ ਹੋਵੇ। ਤੁਸੀਂ ਦੱਸ ਦਿਓ ਵੀ ਆਹ ਬੰਦੇ ਨੇ ਭਾਰਤ ਦਾ ਨੁਕਸਾਨ ਕੀਤਾ ਹੈ, ਦੀ ਗਿਆਨੀ ਤੁਸੀਂ ਬੋਲਦੇ ਨਹੀਂ, ਉਹਦੀ ਪੂਰੀ ਡਿਟੇਲ ਭੇਜ ਦਿਓ। ਜਿਹੜਾ ਮਰਜ਼ੀ ਲੀਡਰ ਹੋਵੇ, ਆਪਾਂ ਬੋਲ ਦਿਆਂਗੇ ਵੀ ਆਹ ਬੰਦੇ ਨੇ ਦੇਸ਼ ਲਈ ਆਹ ਮਾੜਾ ਕੰਮ ਕੀਤਾ, ਕਹਿ ਦਿਆਂਗੇ ਆਪਾਂ। ਪਰ ਐਵੇਂ ਜਾਣ ਬੁੱਝ ਕੇ ਨਾ ਰੌਲਾ ਪਾਇਆ ਕਰੋ। ਪੂਰੇ ਬਾਰਾਂ ਮਹੀਨੇ ਤੁਸੀਂ ਐਸ਼ ਲੈਂਦੇ ਹੋ, ਜਿੰਨੀਆਂ ਵੀ ਸੁਵਿਧਾਵਾਂ ਮਿਲੀਆਂ ਹੋਈਆਂ ਨੇ ਸਰਕਾਰੀ ਦੁਆਰੇ ਦਰਬਾਰੇ ਤੋਂ, ਉਹਦਾ ਤੁਸੀਂ ਆਨੰਦ ਲੈਂਦੇ ਹੋ। ਸਾਲ ਬਾਅਦ ਚੱਕ ਕੇ ਕਾਲੀਆਂ ਝੰਡੀਆਂ ਸੜਕਾਂ ਤੇ ਆ ਜਾਂਦੇ ਹੋ ਤੇ ਬਸ ਪੂਰੀ ਕੌਮ ਨੂੰ, ਪੂਰੀ ਪੰਜਾਬੀਅਤ ਨੂੰ ਤੁਸੀਂ ਬਦਨਾਮ ਕਰਦੇ ਹੋ। ਇਹ ਬੇਨਤੀ ਹੈ ਖਾਸ ਕਰਕੇ ਯੂਥ ਨੂੰ ਵੀ ਜਿਹੜੇ ਇਦਾਂ ਦੇ ਲੋਕ ਨੇ, ਇਹਨਾਂ ਤੋਂ ਦੂਰੀ ਬਣਾ ਕੇ ਰੱਖਿਆ ਕਰੋ। ਇਹ ਆਪ ਸਾਰੀ ਉਮਰ ਛਿੱਤਰ ਖਾਂਦੇ ਰਹੇ ਤੇ ਮਰਦੇ ਦਮ ਤੱਕ ਇਹਨਾਂ ਨੇ ਗ਼ੁਲਾਮ ਹੀ ਰਹਿਣਾ। ਇੱਕ ਮੈਂ ਕੱਲ੍ਹ ਛੋਟੀ ਜਿਹੀ ਵੀਡੀਓ ਦੇਖੀ, ਇੱਕ ਬੱਚਾ ਸੀਗਾ, ਉਹਦੇ ਕੋਲ ਇੱਕ ਡੌਗ ਫੜਿਆ ਹੋਇਆ, ਸੰਗਲ ਪਾਇਆ ਸੀ ਹੱਥ ਵਿੱਚ, ਤੇ ਉਹ ਬੱਚੇ ਨੇ ਨਾ ਪਹਿਲਾਂ ਹੱਥ ਵਿੱਚ ਸੰਗਲ ਫੜਿਆ ਸੀ ਤੇ ਉਦੋਂ ਬਾਅਦ ਦੇ ਵਿੱਚ ਉਹ ਸੰਗਲ ਉਦਾਂ ਹੀ ਉਹਨੇ ਧਰਤੀ ਤੇ ਰੱਖ ਦਿੱਤਾ। ਤੇ ਉਹ ਡੌਗ ਨੂੰ ਭੁਲੇਖਾ ਇਹ ਸੀਗਾ ਵੀ ਮੈਨੂੰ ਸੰਗਲ ਪਾ ਕੇ ਬੰਨ੍ਹਿਆ ਹੋਇਆ, ਉਹ ਹੱਲਿਆ ਹੀ ਨਹੀਂ ਉੱਥੋਂ। ਜਾਣੀ ਕਿ ਵਹਿਮ ਇਹਨਾਂ ਨੂੰ ਆਪਣਾ ਹੀ ਹੈ ਵੀ ਅਸੀਂ ਗ਼ੁਲਾਮ। ਬਣਾਇਆ ਗ਼ੁਲਾਮ ਕਿਹਨੇ ਤੁਹਾਨੂੰ, ਇਹ ਪਤਾ ਕੋਈ ਨਹੀਂ। ਜਿਨ੍ਹਾਂ ਨੇ ਗ਼ੁਲਾਮ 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 ਦਾ ਰੱਟਾ ਲਾਇਆ ਹੋਇਆ, ਉਹ ਗ਼ੁਲਾਮ ਹੀ ਰਹਿਣਗੇ, ਉਹ ਆਜ਼ਾਦ ਹੋ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।